ਜ਼ਿੰਦਗੀ ਵਿੱਚ ਮਿਹਨਤ ਕਰਨਾ ਮੁਸ਼ਕਲ ਨਹੀਂ, ਮੁਸ਼ਕਲ ਉਹ ਪਲ ਹੁੰਦਾ ਜਦੋਂ ਬਾਰ-ਬਾਰ ਕੀਤੀ ਮਿਹਨਤ ਵੀ ਰੰਗ ਨਹੀਂ ਲਿਆਉਂਦੀ। 2 ਵਾਰ, 5 ਵਾਰ, 10 ਵਾਰ ਜਦੋਂ ਹਰ ਕੋਸ਼ਿਸ਼ ਹਾਰ ਵਿੱਚ ਬਦਲ ਜਾਂਦੀ ਹੈ ਤਾਂ ਮਨ ਵਿੱਚ ਇੱਕ ਸਵਾਲ ਖੜ੍ਹਾ ਹੋ ਜਾਂਦਾ ਕਿ ਕੀ ਹੁਣ ਵੀ ਆਪਣੇ ਆਪ ਤੇ ਭਰੋਸਾ ਕੀਤਾ ਜਾ ਸਕਦਾ ਹੈ? ਇਨਸਾਨ ਅਕਸਰ ਸੋਚਦਾ ਕਿ ਸ਼ਾਇਦ ਮੇਰੀ ਕਿਸਮਤ ਮੇਰੇ ਨਾਲ ਨਹੀਂ, ਸ਼ਾਇਦ ਕੋਈ ਚਮਤਕਾਰ ਹੀ ਮੇਰਾ ਰਾਹ ਬਦਲੇਗਾ। ਪਰ ਅਸਲੀਅਤ ਇਹ ਹੈ ਕਿ ਚਮਤਕਾਰ ਕਿਤੇ ਬਾਹਰ ਨਹੀਂ, ਸਾਡੇ ਅੰਦਰ ਹੀ ਲੁਕਿਆ ਹੁੰਦਾ ਹੈ। ਮਹਾਤਮਾ ਗੌਤਮ ਬੁੱਧ ਕਹਿੰਦੇ ਨੇ ਕਿ ਜਿਹੜਾ ਆਪਣੇ ਮਨ ਵਿੱਚ ਚਾਨਣ ਕਰ ਲੈਂਦਾ, ਉਹਨੂੰ ਬਾਹਰਲੇ ਹਨੇਰੇ ਤੋਂ ਕਦੇ ਵੀ ਡਰ ਨਹੀਂ ਲੱਗਦਾ। ਪਰ ਜਿਹੜਾ ਮਨੁੱਖ ਸ਼ੁਰੂਆਤੀ ਦਿਨਾਂ ਵਿੱਚ ਹੀ ਆਪਣੇ ਆਪ ਉੱਤੇ ਭਰੋਸਾ ਗੁਆ ਬੈਠਦਾ ਹੈ, ਉਸ ਨੂੰ ਹਰ ਕਦਮ ਤੇ ਤਕਲੀਫ ਹੀ ਤਕਲੀਫ ਮਿਲਦੀ ਹੈ। ਇਸ ਲਈ ਮਹਾਤਮਾ ਬੁੱਧ ਨੇ 3 ਅਜਿਹੇ ਸਿਧਾਂਤ ਦੱਸੇ ਨੇ ਜਿਹੜੇ ਇਨਸਾਨ ਨੂੰ ਨਾ ਸਿਰਫ ਆਪਣੇ ਆਪ ਤੇ ਯਕੀਨ ਦਿਵਾਉਂਦੇ ਨੇ, ਸਗੋਂ ਜੀਵਨ ਨੂੰ ਨਵੀਂ ਦਿਸ਼ਾ ਵੀ ਦੇ ਦਿੰਦੇ ਨੇ। ਤਾਂ ਆਓ ਅੱਜ ਦੀ ਇਸ ਕਹਾਣੀ ਦੀ ਸ਼ੁਰੂਆਤ ਕਰੀਏ ਤੇ ਹਾਂ ਕਰਦੇ ਹਾਂ। ਇੱਕ ਛੋਟੇ ਜਿਹੇ ਪਿੰਡ ਦਾ ਕਿਸਾਨ ਆਪਣੇ ਬੇਟੇ ਨੂੰ ਲੈ ਕੇ ਮਹਾਤਮਾ ਬੁੱਧ ਦੇ ਕੋਲ ਪਹੁੰਚਿਆ। ਦੋਨਾਂ ਦੇ ਚਿਹਰੇ ਥੱਕੇ ਹੋਏ ਸੀ, ਅੱਖਾਂ ਵਿੱਚ ਹਾਰ ਦਾ ਬੋਝ ਸੀ ਤੇ ਬੁੱਲ੍ਹਾਂ ਤੇ ਸਿਰਫ ਚੁੱਪ। ਉਹ ਚੁੱਪਚਾਪ ਜ਼ਮੀਨ ਵੱਲ ਤੱਕਦੇ ਰਹੇ, ਪਰ ਉਹਨਾਂ ਦੀ ਇਹ ਚੁੱਪ ਚੀਖ ਰਹੀ ਸੀ। ਮਹਾਤਮਾ ਬੁੱਧ ਤਾਂ ਉਹਨਾਂ ਦਾ ਚਿਹਰਾ ਦੇਖਦਿਆਂ ਹੀ ਸਮਝ ਗਏ। ਜਦੋਂ ਬੁੱਧ ਨੇ ਹਾਲ-ਚਾਲ ਪੁੱਛਿਆ ਤਾਂ ਕਿਸਾਨ ਦੇ ਬੇਟੇ ਤੋਂ ਰਿਹਾ ਨਹੀਂ ਗਿਆ। ਉਹ ਅਚਾਨਕ ਬੋਲ ਉੱਠਿਆ। ਉਹ ਕਹਿਣ ਲੱਗਾ, ਮਹਾਤਮਾ ਜੀ, ਮੈਂ ਪਿਛਲੇ 5 ਸਾਲਾਂ ਤੋਂ ਪਿਤਾ ਜੀ ਦੇ ਨਾਲ ਕੰਮ ਕਰ ਰਿਹਾ, ਮਿਹਨਤ ਕਰ ਰਿਹਾ। ਹਰ ਵਾਰ ਸੋਚਦਾ ਕਿ ਇਸ ਵਾਰੀ ਮਿਹਨਤ ਰੰਗ ਲਿਆਵੇਗੀ, ਪਰ ਹੁਣ ਇਸ ਤਰ੍ਹਾਂ ਲੱਗਦਾ ਕਿ ਕਿਸਮਤ ਕਦੇ ਵੀ ਸਾਡਾ ਸਾਥ ਨਹੀਂ ਦਿੰਦੀ। ਜਦੋਂ ਜ਼ਮੀਨ ਵਿੱਚ ਬੀਜ ਬੋਇਆ ਤਾਂ ਪਾਣੀ ਦੀ ਲੋੜ ਸੀ, ਉਦੋਂ ਸੋਕਾ ਪੈ ਗਿਆ। ਫਿਰ ਫਸਲ ਚੰਗੀ ਹੋਈ ਤਾਂ ਅਚਾਨਕ ਹੜ੍ਹ ਆ ਗਏ। ਫਿਰ ਚਲੋ ਸਭ ਕੁਝ ਠੀਕ ਹੋਇਆ ਤਾਂ ਫਸਲ ਵਿੱਚ ਕੀੜਿਆਂ ਦੀ ਬਿਮਾਰੀ ਲੱਗ ਗਈ। ਹਰ ਕੋਸ਼ਿਸ਼ ਮਿੱਟੀ ਵਿੱਚ ਮਿਲ ਗਈ। ਲੋਕ ਕਹਿੰਦੇ ਨੇ ਸਮਾਂ ਖਰਾਬ ਹੈ, ਕੁਝ ਕਹਿੰਦੇ ਨੇ ਕੋਸ਼ਿਸ਼ ਕਰਦੇ ਰਹੋ, ਪਰ ਕਿੰਨੀ ਵਾਰ ਕਰੀਏ? ਮੈਂ ਮਾਂ ਨੂੰ ਹਰ ਰੋਜ਼ ਦੁਖੀ ਦੇਖਦਾ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਲੱਗਦਾ ਹੈ ਕਿਸਮਤ ਕਦੇ ਸਾਥ ਨਹੀਂ ਦੇਵੇਗੀ। ਕੀ ਅਸੀਂ ਇਸੇ ਤਰ੍ਹਾਂ ਹੀ ਦੁਖੀ ਰਹਾਂਗੇ? ਹੁਣ ਤੁਸੀਂ ਹੀ ਸਾਨੂੰ ਰਾਹ ਪਾਓ। ਨੌਜਵਾਨ ਦੀ ਗੱਲ ਸੁਣ ਕੇ ਮਹਾਤਮਾ ਬੁੱਧ ਚੁੱਪ ਬੈਠੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਦਇਆ ਸੀ। ਕੁਝ ਸਮੇਂ ਬਾਅਦ ਮਹਾਤਮਾ ਬੁੱਧ ਨੇ ਕਿਹਾ, ਜੀਵਨ ਵਿੱਚ ਦੁੱਖ ਦੇ 8 ਕਾਰਨ ਹੁੰਦੇ ਨੇ। ਜਨਮ ਦਾ ਦੁੱਖ, ਬੁਢਾਪੇ ਦਾ ਦੁੱਖ, ਬਿਮਾਰੀ ਦਾ ਦੁੱਖ, ਮੌਤ ਦਾ ਦੁੱਖ, ਕੋਈ ਮਾੜੀ ਚੀਜ਼ ਹੋ ਜਾਵੇ ਤਾਂ ਉਸ ਦਾ ਦੁੱਖ, ਕੋਈ ਚੰਗੀ ਚੀਜ਼ ਚਲੀ ਜਾਵੇ ਤਾਂ ਉਸ ਦਾ ਦੁੱਖ, ਚਾਹੀ ਹੋਈ ਚੀਜ਼ ਨਾ ਮਿਲੇ ਤਾਂ ਉਸ ਦਾ ਦੁੱਖ, ਤੇ ਮਨ ਦੇ 5 ਬੋਝਾਂ ਦੇ ਕਾਰਨ ਵੀ ਦੁੱਖ ਹੁੰਦਾ ਹੈ। ਇਹ 8 ਦੁੱਖਾਂ ਦੇ ਕਰਕੇ ਜੀਵਨ ਵਿੱਚ 83 ਕਿਸਮ ਦੇ ਦੁੱਖ ਹੁੰਦੇ ਨੇ ਤੇ ਇਹਨਾਂ ਤੋਂ ਬਚਣ ਦੀ ਕੋਈ ਦਵਾਈ ਨਹੀਂ। ਚਾਹੇ ਕੋਈ ਰਾਜਾ ਹੋਵੇ ਜਾਂ ਕੋਈ ਗਰੀਬ, ਹਰ ਕੋਈ ਇਹਨਾਂ ਦੁੱਖਾਂ ਵਿੱਚੋਂ ਲੰਘਦਾ ਹੈ। ਪਰ ਸਭ ਤੋਂ ਭਾਰੀ ਦੁੱਖ ਉਹ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਮੇਰੇ ਜੀਵਨ ਵਿੱਚ ਦੁੱਖ ਆਉਣਾ ਹੀ ਨਹੀਂ ਚਾਹੀਦਾ, ਮੈਨੂੰ ਕੋਈ ਤਕਲੀਫ ਹੋਣੀ ਹੀ ਨਹੀਂ ਚਾਹੀਦੀ। ਇਸ ਗਲਤ ਉਮੀਦ ਦਾ ਬੋਝ ਇਨਸਾਨ ਨੂੰ ਸਭ ਤੋਂ ਵੱਧ ਥਕਾਉਂਦਾ ਹੈ ਤੇ ਇਨਸਾਨ ਆਪਣੇ ਉੱਤੇ ਭਰੋਸਾ ਗੁਆ ਬੈਠਦਾ ਹੈ। ਲੜਕੇ ਨੇ ਕਿਹਾ, ਮੈਨੂੰ ਤੁਹਾਡੀ ਗੱਲ ਸਮਝ ਆ ਰਹੀ ਹੈ। ਮੈਂ ਮੰਨਦਾ ਵਾਂ ਕਿ ਦੁੱਖ ਹੈ, ਪਰ ਹੁਣ ਮੈਂ ਇਹਨੂੰ ਪਾਰ ਕਿਵੇਂ ਕਰਾਂ? ਜ਼ਰੂਰਤ ਲਈ ਧਨ ਕਿਵੇਂ ਕਮਾਈਏ? ਤਾਂ ਮਹਾਤਮਾ ਬੁੱਧ ਨੇ ਕਿਹਾ, ਕੱਲ੍ਹ ਨੂੰ ਤੂੰ ਇਕੱਲਾ ਮੇਰੇ ਕੋਲ ਆਈਂ। ਸੋ ਅਗਲੇ ਦਿਨ ਲੜਕਾ ਇਕੱਲਾ ਪਹੁੰਚਿਆ, ਪਰ ਅੱਜ ਮਹਾਤਮਾ ਬੁੱਧ ਕਿਤੇ ਦਿਸੇ ਨਹੀਂ। ਪੁੱਛਿਆ ਤਾਂ ਲੋਕਾਂ ਨੇ ਕਿਹਾ, ਅੱਜ ਉਹ ਆਪਣੀ ਕੁਟੀਆ ਤੋਂ ਬਾਹਰ ਆਏ ਹੀ ਨਹੀਂ। ਲੜਕਾ ਉਡੀਕ ਕਰਦਾ ਰਿਹਾ। ਕਈ ਘੰਟੇ ਲੰਘ ਗਏ, ਬੇਚੈਨੀ ਵਧਦੀ ਗਈ, ਸੰਕੋਚ ਕਰਦਾ ਰਿਹਾ, ਪਰ ਆਖਰਕਾਰ ਉਸਨੇ ਦਰਵਾਜ਼ੇ ਤੇ ਦਸਤਕ ਦਿੱਤੀ। ਪਹਿਲਾਂ ਹੌਲੀ ਦੇਣੇ, ਫਿਰ ਜ਼ੋਰ ਨਾਲ, ਤੇ ਕਹਿਣ ਲੱਗਾ, ਮੈਂ ਤੁਹਾਨੂੰ ਮਿਲਣ ਆਇਆ। ਪਰ ਅੰਦਰੋਂ ਕੋਈ ਜਵਾਬ ਨਹੀਂ ਆਇਆ, ਸਿਰਫ ਚੁੱਪ। ਲੋਕਾਂ ਨੇ ਕਿਹਾ, ਉਹ ਤਾਂ ਅੰਦਰ ਹੀ ਬੈਠੇ ਨੇ, ਪਰ ਸ਼ਾਇਦ ਅੱਜ ਕਿਸੇ ਨਾਲ ਮਿਲਣਾ ਨਹੀਂ ਚਾਹੁੰਦੇ। ਕੁਝ ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਸ਼ਾਇਦ ਇਸ ਲੜਕੇ ਦੇ ਕਾਰਨ ਉਹ ਸਾਨੂੰ ਵੀ ਨਹੀਂ ਮਿਲ ਰਹੇ, ਇਹਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ। ਪਰ ਲੜਕਾ ਉਡੀਕ ਕਰਦਾ ਰਿਹਾ। ਦਿਨ ਛਿਪਣ ਲੱਗਾ, ਇੱਕ ਇੱਕ ਕਰਕੇ ਸਾਰੇ ਜਾਣੇ ਚਲੇ ਗਏ। ਹਨੇਰਾ ਹੋਇਆ ਤਾਂ ਲੜਕਾ ਦਰਵਾਜ਼ੇ ਦੇ ਕੋਲ ਬੈਠ ਗਿਆ। ਅੱਜ ਉਸ ਨੂੰ ਜਵਾਬ ਦੀ ਬਹੁਤ ਉਮੀਦ ਸੀ, ਪਰ ਹੁਣ ਉਸ ਦੀ ਹਿੰਮਤ ਟੁੱਟਣ ਲੱਗੀ। ਉਸ ਦਾ ਮਨ ਭਾਰੀ ਸੀ, ਅੱਖਾਂ ਵਿੱਚ ਹੰਝੂ ਸੀ। ਤਾਂ ਅਚਾਨਕ ਉਸ ਦੀ ਨਜ਼ਰ ਦਰਵਾਜ਼ੇ ਦੇ ਹੇਠਲੇ ਹਿੱਸੇ ਤੇ ਪਈ। ਦਰਵਾਜ਼ੇ ਦੇ ਹੇਠਾਂ ਇੱਕ ਛੋਟੀ ਜਿਹੀ ਚਟਕਣੀ ਲੱਗੀ ਸੀ। ਕੰਬਦੇ ਹੋਏ ਹੱਥਾਂ ਨਾਲ ਉਹਨੇ ਚਟਕਣੀ ਖੋਲ੍ਹੀ, ਧੱਕਾ ਮਾਰਿਆ ਤੇ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਦਰਵਾਜ਼ਾ ਆਸਾਨੀ ਨਾਲ ਖੁੱਲ੍ਹ ਗਿਆ। ਉਸ ਨੇ ਵੇਖਿਆ ਕਿ ਸਾਹਮਣੇ ਮਹਾਤਮਾ ਬੁੱਧ ਖੜ੍ਹੇ ਮੁਸਕਰਾ ਰਹੇ ਨੇ। ਬੁੱਧ ਨੇ ਕਿਹਾ, ਜੇਕਰ ਅੱਜ ਤੂੰ ਮੈਨੂੰ ਮਿਲਣ ਤੋਂ ਬਿਨਾਂ ਚਲਿਆ ਜਾਂਦਾ ਤਾਂ ਇਹ ਸੱਚ ਤੇਰੇ ਤੋਂ ਲੁਕਿਆ ਹੀ ਰਹਿੰਦਾ। ਇਹੀ ਦੁੱਖਾਂ ਨੂੰ ਪਾਰ ਕਰਨ ਦਾ ਰਾਜ਼ ਹੈ। ਤੈਨੂੰ ਸਾਰਾ ਦਿਨ ਲੱਗਦਾ ਰਿਹਾ ਕਿ ਦਰਵਾਜ਼ਾ ਅੰਦਰੋਂ ਬੰਦ ਹੈ ਤੇ ਉਡੀਕ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ। ਜੀਵਨ ਦੇ ਦੁੱਖ ਵੀ ਅਜਿਹੇ ਹੀ ਹੁੰਦੇ ਨੇ। ਸਾਨੂੰ ਲੱਗਦਾ ਹੈ ਕਿ ਸਾਨੂੰ ਰੋਕਣ ਵਾਲੀ ਤਾਕਤ ਬਾਹਰਲੀ ਹੈ, ਸਮਾਜ, ਹਾਲਾਤ, ਕਿਸਮਤ। ਪਰ ਸੱਚ ਇਹ ਹੈ ਕਿ ਰੁਕਾਵਟਾਂ ਸਿਰਫ ਭਰਮ ਹੁੰਦੀਆਂ ਨੇ ਕਿ ਅਸੀਂ ਕਮਜ਼ੋਰ ਹਾਂ। ਉਹ ਦਿਖਣ ਵਿੱਚ ਡਰਾਉਣੀਆਂ ਲੱਗਦੀਆਂ ਨੇ, ਪਰ ਜਦੋਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਦੇ ਹੋ ਤੇ ਕੋਸ਼ਿਸ਼ ਕਰਦੇ ਹੋ ਤਾਂ ਉਹ ਚਿਟਕਣੀ ਦੇ ਵਾਂਗ ਬਿਲਕੁਲ ਸਧਾਰਨ ਬਣ ਜਾਂਦੀਆਂ ਨੇ। ਹਮੇਸ਼ਾ ਯਾਦ ਰੱਖੋ, ਤੁਸੀਂ ਮੁਸ਼ਕਲਾਂ ਨਾਲੋਂ ਵੱਧ ਤਾਕਤਵਰ ਹੋ। ਮੁਸ਼ਕਲਾਂ ਦੇ ਹੱਲ ਤੁਹਾਡੇ ਹੀ ਕੋਲ ਨੇ। ਲੜਕੇ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਚਮਕ ਵਾਪਸ ਆ ਗਈ। ਉਸ ਦੇ ਅੰਦਰ ਕਿਤੇ ਦੀਵਾ ਜਲ ਉੱਠਿਆ। ਮਹਾਤਮਾ ਬੁੱਧ ਨੇ ਕਿਹਾ, ਯਾਦ ਰੱਖੋ, ਵਿਸ਼ਵਾਸ ਤੇ ਗਿਆਨ ਦੀ ਤਾਕਤ ਸਾਡੇ ਅੰਦਰ ਹੀ ਹੈ। ਇਹੀ ਤਾਕਤ ਸਾਨੂੰ ਜੀਵਨ ਦੇ 83 ਦੁੱਖਾਂ ਤੋਂ ਪਾਰ ਲਿਜਾਂਦੀ ਹੈ। 83 ਦੁੱਖ ਮਤਲਬ ਡਰ ਤੇ ਪ੍ਰਤੀਕਿਰਿਆ। ਜਦੋਂ ਤੁਸੀਂ ਡਰ ਕੇ ਪ੍ਰਤੀਕਿਰਿਆ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਭੁੱਲ ਜਾਂਦੇ ਹੋ। ਮਹਾਤਮਾ ਬੁੱਧ ਕਹਿੰਦੇ ਨੇ ਕਿ ਜਵਾਨੀ ਵਿੱਚ ਆਪਣੇ ਉੱਤੇ ਭਰੋਸਾ ਗੁਆ ਬੈਠਣਾ ਸਭ ਤੋਂ ਵੱਡਾ ਨੁਕਸਾਨ ਹੈ, ਕਿਉਂਕਿ ਜਿਹੜੇ ਮਨ ਵਿੱਚ ਡਰ ਹੈ, ਨਾ ਉਹ ਆਪਣੇ ਉੱਪਰ ਯਕੀਨ ਕਰਦਾ ਤੇ ਨਾ ਹੀ ਉਹ ਅਸਲੀ ਆਜ਼ਾਦੀ ਨੂੰ ਮਹਿਸੂਸ ਕਰ ਪਾਉਂਦਾ। ਇਸ ਲਈ ਜੇਕਰ ਮੁਸ਼ਕਲ ਤੋਂ ਬਾਹਰ ਨਿਕਲਣਾ ਹੈ ਤਾਂ ਡਰ ਦੀ ਪ੍ਰਤੀਕਿਰਿਆ ਨੂੰ ਪਾਰ ਕਰਨਾ ਪਵੇਗਾ। ਹੁਣ ਡਰ ਮਿਟਾਉਣ ਲਈ ਸਭ ਤੋਂ ਪਹਿਲਾਂ ਸਮਝੋ ਕਿ ਇਹ ਆਉਂਦਾ ਕਿੱਥੋਂ ਹੈ। ਦੁਨੀਆ ਤੋਂ ਇਕੱਠਾ ਕੀਤਾ ਗਿਆ ਬੋਝ। ਮਹਾਤਮਾ ਬੁੱਧ ਕਹਿੰਦੇ ਨੇ ਕਿ ਸਾਡੀ ਹਾਲਤ ਬਿਲਕੁਲ ਉਸ ਬਾਜ਼ ਵਰਗੀ ਹੈ ਜਿਹਨੂੰ ਮੁਰਗੀਆਂ ਦੇ ਵਿੱਚ ਪਾਲਿਆ ਗਿਆ ਤੇ ਉਸਨੇ ਆਪਣੇ ਆਪ ਨੂੰ ਮੁਰਗੀ ਮੰਨ ਲਿਆ। ਇਸੇ ਤਰ੍ਹਾਂ ਬਚਪਨ ਵਿੱਚ ਤੁਸੀਂ ਨਿੱਡਰ ਸੀ। ਡਰ ਤੇ ਸੰਕੋਚ ਕੀ ਹੁੰਦਾ ਹੈ ਤੁਸੀਂ ਜਾਣਦੇ ਹੀ ਨਹੀਂ ਸੀ। ਤੁਸੀਂ ਹਰ ਚੀਜ਼ ਅਜ਼ਮਾਉਂਦੇ ਤੇ ਖੁਸ਼ ਰਹਿੰਦੇ ਸੀ, ਪਰ ਜਿਵੇਂ-ਜਿਵੇਂ ਤੁਸੀਂ ਵੱਡੇ ਹੋਏ, ਹਰ ਚੀਜ਼ ਵਿੱਚ ਚੰਗਾ ਮਾੜਾ ਲਗਾ ਕੇ ਦੇਖਣ ਲੱਗ ਪਏ। ਸਮਾਜ ਤੇ ਲੋਕਾਂ ਦੀਆਂ ਗੱਲਾਂ ਬਿਨਾਂ ਸੋਚੇ ਸਵੀਕਾਰਨ ਲੱਗ ਪਏ। ਕਿਸੇ ਨੇ ਕਿਹਾ, ਜੀਵਨ ਵਿੱਚ ਕੁਝ ਵੀ ਚੰਗਾ ਕਰਨਾ ਬਹੁਤ ਔਖਾ ਹੈ, ਜੀਵਨ ਵਿੱਚ ਚੰਗੇ ਲੋਕ ਹੈ ਹੀ ਨਹੀਂ, ਕੱਲ੍ਹ ਦਾ ਕੀ ਭਰੋਸਾ। ਇਹ ਸਾਰੀਆਂ ਗੱਲਾਂ ਤੁਹਾਡੇ ਅੰਦਰਲੇ ਮਨ ਦਾ ਹਿੱਸਾ ਬਣ ਗਈਆਂ। ਹੌਲੀ-ਹੌਲੀ ਭੀੜ ਦਾ ਡਰ, ਸਮਾਜ ਦੀ ਸੋਚ, ਹੋਰਨਾਂ ਦੀਆਂ ਉਮੀਦਾਂ ਤੁਹਾਡੇ ਅਵਚੇਤਨ ਮਨ ਵਿੱਚ ਘਰ ਕਰਨ ਲੱਗ ਪਈਆਂ। ਹੁਣ ਸਾਨੂੰ ਇਹੀ ਸ਼ਿਕਾਇਤਾਂ ਤੇ ਸੀਮਾਵਾਂ ਸੱਚ ਲੱਗਣ ਲੱਗੀਆਂ ਨੇ, ਪਰ ਸੱਚਾਈ ਇਹ ਹੈ ਕਿ ਭੀੜ ਕਦੇ ਕਿਸੇ ਨੂੰ ਮਹਾਨ ਨਹੀਂ ਬਣਾਉਂਦੀ। ਮਹਾਤਮਾ ਬੁੱਧ ਨੇ ਕਿਹਾ ਕਿ ਤੁਸੀਂ ਮੁਰਗੀਆਂ ਨਾਲ ਦਾਣੇ ਚੁਗਣ ਲਈ ਪੈਦਾ ਨਹੀਂ ਹੋਏ, ਇਸ ਲਈ ਕਿਸੇ ਹੋਰ ਤੋਂ ਉਮੀਦ ਨਾ ਕਰੋ ਤੇ ਆਪਣੇ ਬਲਬੂਤੇ ਉੱਪਰ ਜੀਣਾ ਸਿੱਖੋ। ਮਹਾਤਮਾ ਬੁੱਧ ਨੇ ਕਿਹਾ ਕਿ ਆਪਣੇ ਦਮ ਤੇ ਜੀਣ ਲਈ ਇਹ ਤਿੰਨ ਸਿਧਾਂਤ ਅਪਣਾਓ। ਪਹਿਲਾ ਸਿਧਾਂਤ, ਇਨਸਾਨ ਨੂੰ ਆਪਣੇ ਮਨ ਦੀ ਸ਼ਾਂਤੀ ਆਪ ਬਣਾਉਣੀ ਪੈਂਦੀ ਹੈ। ਮਹਾਤਮਾ ਬੁੱਧ ਨੇ ਕਿਹਾ, ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚੋਂ ਨਿਕਲ ਕੇ ਖੁਦ ਖਿੜਦਾ ਹੈ, ਉਸੇ ਤਰ੍ਹਾਂ ਸਾਨੂੰ ਆਪਣੇ ਮਨ ਦੇ ਡਰ ਤੇ ਉਲਝਣਾਂ ਆਪ ਹੀ ਮਿਟਾਉਣੇ ਪੈਂਦੇ ਨੇ। ਸਾਨੂੰ ਸਿਰਫ ਦਿਸ਼ਾ ਦਿਖਾਈ ਜਾ ਸਕਦੀ ਹੈ। ਕੋਈ ਸਾਨੂੰ ਕਹਾਣੀ ਸੁਣਾ ਕੇ ਜਾਂ ਦ੍ਰਿਸ਼ ਦਿਖਾ ਕੇ ਸਾਡੇ ਡਰ ਤੇ ਉਲਝਣ ਦੂਰ ਨਹੀਂ ਕਰ ਸਕਦਾ। ਇਸ ਲਈ ਤੁਹਾਨੂੰ ਖੁਦ ਸ਼ਾਂਤੀ ਨਾਲ ਬੈਠ ਕੇ ਆਪਣੇ ਮਨ ਨੂੰ ਸਮਝਾਉਣਾ ਪਵੇਗਾ, ਇਸ ਦੀਆਂ ਪ੍ਰਤੀਕਿਰਿਆਵਾਂ ਨੂੰ ਦੇਖਣਾ ਪਵੇਗਾ। ਦੂਜਾ ਸਿਧਾਂਤ, ਇਕਾਂਤ ਚੁਣੋ। ਜਦੋਂ ਤੱਕ ਤੁਸੀਂ ਭੀੜ ਵਿੱਚ ਰਹੋਗੇ, ਉਦੋਂ ਤੱਕ ਅਣਜਾਣੇ ਵਿੱਚ ਹੀ ਡਰ ਤੇ ਪੁਰਾਣੀ ਸੋਚ ਇਕੱਠੀ ਕਰਦੇ ਰਹੋਗੇ। ਇਸ ਲਈ ਦੁਨੀਆ ਦੇ ਸ਼ੋਰ ਤੋਂ ਦੂਰ ਹੋ ਜਾਓ ਤੇ ਇਕਾਂਤ ਚੁਣੋ। ਹਰ ਰੋਜ਼ ਕੁਝ ਸਮਾਂ ਆਪਣੇ ਵਿਚਾਰਾਂ ਦੇ ਨਾਲ ਇਕੱਲੇ ਬੈਠੋ। ਇੱਥੇ ਪਹਿਲੀ ਵਾਰ ਸ਼ਾਂਤ ਮਨੋਸਥਿਤੀ ਵਿੱਚ ਤੁਹਾਨੂੰ ਆਪਣੇ ਜੀਵਨ ਦਾ ਮਕਸਦ ਜਾਣਨ ਦਾ ਮੌਕਾ ਮਿਲੇਗਾ। ਤੀਜਾ ਸਿਧਾਂਤ, ਜਿਹਦੇ ਕੋਲ ਉਦੇਸ਼ ਹੈ ਉਹੀ ਸੱਚਮੁੱਚ ਜਿਉਂਦਾ ਹੈ। ਮਹਾਤਮਾ ਬੁੱਧ ਕਹਿੰਦੇ ਨੇ ਕਿ ਹਰ ਵਾਰ ਮਨੁੱਖ ਦਾ ਕਰਤੱਵ ਹੈ ਕਿ ਉਹ ਜੀਵਨ ਦੇ ਉਦੇਸ਼ ਨੂੰ ਖੋਜੇ, ਫਿਰ ਪੂਰੇ ਸਮਰਪਣ ਦੇ ਨਾਲ ਉਸ ਨੂੰ ਪੂਰਾ ਕਰਨ ਵਿੱਚ ਜੁਟ ਜਾਵੇ। ਉਦੇਸ਼ ਤੋਂ ਹੀ ਪਤਾ ਲੱਗਦਾ ਹੈ ਕਿ ਕਿਹੜੀ ਚੀਜ਼ ਅਸਲ ਵਿੱਚ ਜ਼ਰੂਰੀ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਛੱਡ ਸਕਦੇ ਹੋ। ਜਿਵੇਂ ਪਰਬਤ ਦੀ ਯਾਤਰਾ ਕਰਨ ਵਾਲੇ ਨੂੰ ਹਮੇਸ਼ਾ ਚੋਟੀ ਦਿਖਦੀ ਹੈ, ਉਹ ਵਾਰ-ਵਾਰ ਸਹੀ ਰਾਹ ਦੀ ਚੋਣ ਕਰਦਾ ਰਹਿੰਦਾ ਹੈ। ਉਸੇ ਤਰ੍ਹਾਂ ਸਪਸ਼ਟ ਉਦੇਸ਼ ਹੀ ਇਨਸਾਨ ਨੂੰ ਇੱਕ ਰਾਹ ਤੇ ਬਣਾਈ ਰੱਖਦਾ ਹੈ। ਉਸ ਦੇ ਵਿਚਾਰ ਤੇ ਊਰਜਾ ਵਿਅਰਥ ਨਹੀਂ ਜਾਂਦੇ। ਇਸ ਲਈ ਮਹਾਨ ਉਦੇਸ਼ ਹੀ ਮਨੁੱਖ ਨੂੰ ਮਹਾਨ ਬਣਾਉਂਦਾ ਹੈ। ਮਹਾਤਮਾ ਬੁੱਧ ਨੇ ਕਿਹਾ ਕਿ ਜੇਕਰ ਕਦੇ ਜੀਵਨ ਵਿੱਚ ਉਦੇਸ਼ ਛੋਟਾ ਲੱਗੇ ਤੇ ਤੁਹਾਨੂੰ ਸੰਤੁਸ਼ਟੀ ਨਾ ਹੋਵੇ, ਤਾਂ ਟੀਚਾ ਪੂਰਾ ਹੋਣ ਤੇ ਅਗਲਾ ਉਦੇਸ਼ ਚੁਣੋ। ਹੌਲੀ-ਹੌਲੀ ਤੁਸੀਂ ਸਮਝਦਾਰ ਹੋ ਜਾਓਗੇ ਤੇ ਛੋਟੀਆਂ ਗੱਲਾਂ ਵਿੱਚ ਉਲਝਣਾ ਛੱਡ ਦਿਓਗੇ। ਮਹਾਤਮਾ ਜੀ ਨੇ ਕਿਹਾ, ਜੋ ਆਪਣੇ ਆਪ ਤੇ ਭਰੋਸਾ ਕਰਦਾ ਹੈ, ਉਹ ਆਪਣੇ ਮਨ ਦੀਆਂ ਪ੍ਰਤੀਕਿਰਿਆਵਾਂ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦਿੰਦਾ। ਉਹ ਹਰ ਗਲਤੀ ਨੂੰ ਜਿੱਤ ਵਿੱਚ ਬਦਲਦਾ ਹੈ ਤੇ ਲਗਾਤਾਰ ਯਤਨਸ਼ੀਲ ਰਹਿੰਦਾ ਹੈ। ਮਹਾਤਮਾ ਨੇ ਕਿਹਾ, ਯਾਦ ਰੱਖੋ, ਤੁਹਾਡਾ ਇੱਕ ਪਲ ਦਾ ਯਤਨ ਵੀ ਵਿਅਰਥ ਨਹੀਂ ਜਾਂਦਾ। ਇਸ ਲਈ ਜੋ ਆਪਣੇ ਯਤਨ ਵਿੱਚ ਅਡੋਲ ਰਹਿੰਦਾ ਹੈ, ਉਹ ਹਮੇਸ਼ਾ ਟੀਚੇ ਤੱਕ ਪਹੁੰਚਦਾ ਹੈ। ਇਹੋ ਨਿਯਮ ਹੈ। ਇਸ ਲਈ ਨਤੀਜੇ ਦੀ ਚਿੰਤਾ ਛੱਡ ਕੇ ਸਿਰਫ ਲਗਾਤਾਰ ਕੋਸ਼ਿਸ਼ ਕਰਦੇ ਰਹੋ। ਜਦੋਂ ਮਨ ਚੰਗੇ ਵਿਚਾਰਾਂ ਨਾਲ ਭਰਿਆ ਹੋਵੇ, ਡਰ ਤੇ ਪ੍ਰਤੀਕਿਰਿਆਵਾਂ ਤੋਂ ਦੂਰ ਹੋਵੇ, ਤਾਂ ਨਤੀਜੇ ਆਪਣੇ ਆਪ ਚੰਗੇ ਹੀ ਹੋਣਗੇ। ਸੰਖੇਪ ਵਿੱਚ ਯਾਦ ਰੱਖੋ, ਮੈਨੂੰ ਕਦੇ ਵੀ ਦੁੱਖ ਨਹੀਂ ਹੋਣਾ ਚਾਹੀਦਾ। ਇਸ ਉਮੀਦ ਦੇ ਬੋਝ ਨੂੰ ਹੇਠਾਂ ਰੱਖ ਦਿਓ। ਹਰ ਦੁੱਖ ਨੂੰ ਪਾਰ ਕਰਨ ਲਈ ਗਿਆਨ ਤੇ ਤਾਕਤ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਮੌਜੂਦ ਹੈ। ਜਵਾਨੀ ਵਿੱਚ ਆਪਣੇ ਉੱਤੇ ਭਰੋਸਾ ਗੁਆ ਬੈਠਣਾ ਸਭ ਤੋਂ ਵੱਡਾ ਨੁਕਸਾਨ ਹੈ। ਤੁਹਾਨੂੰ ਹੀ ਆਪਣੇ ਮਨ ਵਿੱਚ ਸ਼ਾਂਤੀ ਤੇ ਤਾਕਤ ਲੱਭਣੀ ਪਵੇਗੀ। ਇਹ ਤੁਹਾਡੇ ਲਈ ਕੋਈ ਹੋਰ ਨਹੀਂ ਕਰ ਸਕਦਾ। ਇਸ ਲਈ ਹਰ ਰੋਜ਼ ਕੁਝ ਸਮਾਂ ਇਕੱਲੇ ਬੈਠੋ, ਭੀੜ ਤੋਂ ਦੂਰ ਹੋ ਕੇ ਆਪਣੇ ਮਨ ਨੂੰ ਵੇਖੋ। ਇਕਾਂਤ ਵਿੱਚ ਜਦੋਂ ਤੁਸੀਂ ਟੀਚੇ ਤੇ ਉਦੇਸ਼ ਨੂੰ ਪਛਾਣ ਲਓਗੇ, ਤਾਂ ਤੁਹਾਡੀ ਊਰਜਾ ਇੱਕੋ ਦਿਸ਼ਾ ਵਿੱਚ ਵਗਣ ਲੱਗ ਪਵੇਗੀ। ਆਪਣੇ ਆਪ ਤੇ ਵਿਸ਼ਵਾਸ ਕਰਨ ਵਾਲਾ ਲਗਾਤਾਰ ਕੋਸ਼ਿਸ਼ ਕਰਦਾ ਹੈ, ਇੱਕ ਦਿਸ਼ਾ ਵਿੱਚ ਤੁਰਦਾ ਹੈ, ਅੰਦਰ ਤਾਕਤ ਤੇ ਸ਼ਾਂਤੀ ਨੂੰ ਜਗਾ ਲੈਂਦਾ ਹੈ ਤੇ ਇਸ ਜੀਵਨ ਵਿੱਚ ਸਫਲ ਹੋ ਕੇ ਰਹਿੰਦਾ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।